ਨਾਮ ਆ ਜੀ?
ਦਸ ਜੀ।
ਦਰਸ਼ੀ ਜੀ, ਜਿਹੜੀ ਰਾਤ ਅੱਗ ਲੱਗੀ ਆ, ਕਿੰਨੇ ਕੁ ਵਜੇ ਲੱਗੀ ਆ ਜੀ ਇਹ?
ਹਾਂਜੀ। ਇਹ ਬਾਰਾਂ ਵਜੇ ਕੇ ਦਸ ਮਿੰਟ ਤੇ ਲੱਗਿਆ ਜੀ।
ਇਹ 'ਚ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਜਾਨੋਂ ਮਾਲ ਸਭ ਨੁਕਸਾਨ ਹੈ, ਨੁਕਸਾਨ ਹੈ ਜੀ।
ਤੇ ਕੀ ਡੰਗਰ ਡੁੰਗਰ ਕਿੰਨੇ?
ਡੰਗਰ ਵੀ ਜੀ ਆ, ਬੱਕਰੀ ਵੀ ਹੈ, ਕਿਰਾਨੇ ਦੇ ਦੁਕਾਨ ਵੀ ਹੈ, ਕੱਪੜੇ ਦੀ ਦੁਕਾਨ ਆ ਜੀ, ਸਭ ਦੱਸ ਗਏ।
ਤੇ ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀਗੇ?
ਇੱਥੇ ਮੇਰਾ ਕੱਲ ਬਾਰਾਂ ਚ ਕਰੀਬ ਵੀਹ ਪਰਿਵਾਰ ਰਹਿੰਦੇ ਨੇ ਇੱਥੇ, ਵੀਹ ਪੱਚੀ ਕੁ।
ਕਿੰਨੀਆਂ ਝੁੱਗੀਆਂ ਸੀ ਉਰੇ?
ਝੁੱਗੀ ਪੰਦਰਾਂ ਸੋਲਾਂ ਸੀ।
ਤੇ ਉਹ ਚ ਬੱਚੇ ਵਗੈਰਾ ਕਿੰਨੇ ਕਿੰਨੇ?
ਬੱਚੇ ਤੇ ਮੇਰਾ ਖਿਆਲ ਵੀਹ ਕੁ ਬੱਚੇ ਵੀ ਹੋਣੇ ਜੀ।
ਟੋਟਲ ਕਿੰਨੇ ਕੁ ਮੈਂਬਰ ਸੀ ਉਰੇ?
ਉਹੀ ਤੀਹ ਪੈਂਤੀ ਮੈਂਬਰ।
ਤੇ ਨੁਕਸਾਨ ਕੀ ਕੀ ਹੋਇਆ ਵਾ?
ਨੁਕਸਾਨ ਡੰਗਰ ਮਰ ਗਿਆ ਜੀ, ਜਾਨਵਰ ਦਾ ਨੁਕਸਾਨ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਕੁਛ, ਜਾਨਵਰ ਸਾਰੇ ਮਰੇ ਆ।
ਤੇ ਤੁਹਾਨੂੰ ਕੋਈ ਸ਼ੱਕ ਵਗੈਰਾ ਕਿਸੇ ਤੇ?
ਸ਼ੱਕ ਸਾਡੇ ਸਣੀ ਦੇ ਉੱਪਰ ਹੈ ਜੀ।
ਤੇ ਤੁਸੀਂ ਉਰੇ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਇਹ ਸਾਨੂੰ ਹੋ ਗਿਆ ਸਤਾਰਾਂ ਸਾਲ ਹੋ ਗਏ ਜੀ।
ਸਤਾਰਾਂ ਸਾਲ ਤੋਂ ਉਰੇ।
ਹਾਂਜੀ।
ਇਹਦਾ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਸੀ ਤੁਸੀਂ?
ਹਾਂਜੀ, ਕਿਰਾਇਆ ਦੇ ਰਹੇ ਹਾਂ।
ਕੌਣ ਲੈਂਦਾ ਸੀ ਕਿਰਾਇਆ ਤੁਹਾਡੇ ਤੋਂ?
ਕੌਣ ਜਿਹੜਾ ਜਗ੍ਹਾ ਦਾ ਮਾਲਿਕ ਹੈ, ਭਜਨ ਕੌਰ।
ਅੱਛਾ, ਤੇ ਨਾਮ ਆ ਜੀ?
सर जी, मेरा नाम अ, सीताराम मुखिया है।
ਸੀਤਾਰਾਮ ਜੀ, ਅੱਗ ਰਾਤ ਕਿੰਨੇ ਕੁ ਵਜੇ ਲੱਗੀ ਆ ਇਹ?
सर जी, मैं जब मुझे फ़ोन गया, मैं दो बजे रात को यहाँ पर आया मौके पे। जब मैं मौके पे आया तो मैं क्या कहता हूँ, बिल्कुल जल के सुआह हो चुका था यहाँ पर बहुत कुछ। जब मैं अपने दुकान तरफ गया तो मेरे दुकान भी सुआह हो गया था। मैं दर्जी काम करता हूँ, साथ में रेडीमेड कपड़ा ही बेचता हूँ। टोटल मेरे साढ़े तीन लाख से ऊपर मेरा नुकसान हो चुका है सर। मेरा दुकान में कुछ भी नहीं बचा है।
ਤੇ ਕੀ ਲੱਗਦਾ ਤੁਹਾਨੂੰ ਇਹ?
सर, ये लगाया गया है आग।
ਅੱਛਾ, ਕੀ ਕਿਹਦੇ ਸ਼ੱਕ ਕਿਤੇ ਹੈ ਜੀ?
जी, शक यहाँ पे है, एक स- सनी नाम का व्यक्ति है, उनके शक है।
ਅੱਛਾ, ਤੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ ਕੋਲ ਉਰੇ?
नहीं सर, पसा अभी तो पत्रकार ही जैसे आप सब आए, अभी पत्रकार ही सब आ रहे हैं। तो मेरी सदा पर जो भी क्या जो सरकार से मेरी विनती है, निवेदन है कि हम सब गरीब आदमी के लिए वो हेल्प करें।
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਤੁਹਾਡੇ ਕੋਲ ਉਰੇ?
नहीं, अभी नहीं कोई आए हैं सर।
ਤੇ ਕੀ ਕਹਿਣਾ ਚਾਹੋਗੇ ਤੁਸੀਂ?
सर जी, हम यही चाहते हैं कि हम जो गरीब मजदूर हैं, जो जैसे कि अब मैं दर्जी काम करता तो मेरा यही साधन था कमाने का, इसी से हम अपने बच्चे को पालते हैं। ये हमारा बंद हो गया, अब हम कैसे हम चलेंगे?
ਤੇ ਇਹ ਜਗ੍ਹਾ ਕਿਹਦੀ ਸੀ ਜੀ ਇਹ?
ये जगह जी अ, भजन कौर का कौर।
ਤੁਸੀਂ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਹੋ?
हाँ जी, किराया देते थे।
ਨਾਮ ਆ ਜੀ?
ਅਰਵਿੰਦ ਸਾਨੀ ਜੀ।
ਅਰਵਿੰਦ ਸਾਨੀ ਜੀ, ਕੀ ਹੋਇਆ ਰਾਤ?
ਇਹ ਰਾਤ ਬਾਰਾਂ ਵਜੇ ਦੀ ਗੱਲ ਹੈ ਜੀ। ਇਹ ਅੱਗ ਲੱਗਿਆ ਨਹੀਂ, ਅੱਗ ਲਾਇਆ ਗਿਆ ਹੈ। ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਅਸੀਂ ਮਹੱਲੇ ਹਟਾ ਦੇਣਾ ਸਾਰੇ। ਇਸ ਵਜ੍ਹਾ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ यहाँ पर ਡੰਗਰ ਪਸ਼ੂ ਸਾਰੇ ਜਲਾ ਗਿਆ ਉਹਨੇ।
ਦੁਸ਼ਮਣੀ ਨਾਲ ਅੱਗ ਲਾਇਆ ਗਿਆ। ਇਹਨਾਂ ਗਰੀਬਾਂ ਦਾ ਹੱਲ ਦੇਖ ਲਓ ਕੀ ਹਾਲ ਹੋਇਆ ਹੋਇਆ। ਨਾ ਕੱਪੜੇ ਬਚਿਆ, ਨਾ ਕੁਝ ਬਚਿਆ, ਨਾ ਭੰਡੇ ਬਚਿਆ, ਕੁਝ ਵੀ ਨਹੀਂ ਬਚਿਆ ਇਹਦੇ ਕੋਲ।
ਤੁਹਾਨੂੰ ਕਿਤੇ ਸ਼ੱਕ ਕਿਤੇ ਹੈ ਜੀ?
ਸ਼ੱਕ ਜੇ ਜਿੱਥੇ ਇਹ ਬੰਦਾ ਜਿਹੜਾ ਰਹਿੰਦਾ, ਇੱਕ ਬੰਦੇ ਦੇ ਸ਼ੱਕ ਹੈ ਉਹਨਾਂ ਦਾ, ਇੱਕ ਬੰਦੇ ਦਾ ਸ਼ੱਕ ਹੈ। ਉਹ ਬੰਦੇ ਕੋਲ ਗਿਆ, ਪੁਲਿਸ ਸ਼ਾਸਨ ਵੀ ਨਹੀਂ ਕੀਤਾ ਇਹਨਾਂ ਨੇ। ਜੇ ਥਾਣੇ ਗਿਆ, ਥਾਣੇ ਵੀ ਕਹਿੰਦਾ ਅਸੀਂ ਰਿਪੋਰਟ ਨਹੀਂ ਲਿਖਣਾ, ਤੇ ਤੁਹਾਡੇ ਪਿੰਡ ਦਾ ਹੱਲ ਕਰੂਗਾ। ਜਦ ਆਪਾਂ ਥਾਣੇ ਗਏ, ਥਾਣੇ ਵਾਲੇ ਤਾਂ ਹੱਲ ਕਰਨਾ ਚਾਹੀਦਾ ਸਾਰੇ ਦਾ ਕਿ ਭਾਈ ਇਹ ਗਰੀਬਾਂ ਦਾ ਇਹ ਹਾਲ ਝੁੱਗੀ ਬਣਿਆ ਕਿ ਸ਼ਮਸ਼ਾਨ ਬਣਾ ਘਾਟ ਬਣਾ ਗਿਆ ਇੱਥੇ।
ਤੇ ਕਿੰਨੇ ਕੁ ਡੰਗਰਾਂ ਦਾ ਨੁਕਸਾਨ ਹੋਇਆ?
ਡੰਗਰਾਂ ਤੋਂ ਛੇ ਸੱਤ ਬੱਕਰੀਆਂ ਜਲ ਗਿਆ ਜੀ, ਇੱਕ ਡੰਗਰ ਜਲ ਗਿਆ। ਬਾਕੀ ਜਿਤਨਾ ਭੰਡੇ ਸੀਗਾ, ਕੰਬਲ ਸੀਗਾ, ਕੱਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ, ਸਾਰੇ ਜਲ ਗਿਆ।
ਦੁਕਾਨਾਂ ਦੁਕਾਨਾਂ
ਇਹ ਦੁਕਾਨ ਦਾ ਵੀ ਹੱਲ ਵੀ ਕੋਈ ਨਹੀਂ ਸੁਣਾਇਆ ਜੀ। ਥਾਣੇ ਵੀ ਗਿਆ, ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਥ- ਕੋਈ ਵੀ ਕੰਮ ਨਹੀਂ ਕਰ ਸਕਦੇ ਆ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ, ਇਹ ਗਰੀਬ ਦਾ ਹੱਲ ਕਰੇ ਕਿ ਕੱਪ- ਕੱਪੜਾ ਦੇਵੇ, ਲੱਤਾ ਦੇਵੇ, ਇਹਦਾ ਇਹਨਾਂ ਦਾ ਹੱਲ ਦੇਵੇ। ਘਰ ਜਲ ਗਿਆ ਉਹਨਾਂ ਦਾ ਘਰ, ਮਾੜਾ ਜੀ ਸ਼ਾਸਨ ਕਰੇ ਗਰੀਬਾਂ ਤੇ।
ਜਿਹੜਾ ਕੁਝ ਕੰਮ ਕਾਰ ਦੁਕਾਨ ਤੇ ਆ, ਉਹਨਾਂ ਦਾ ਵੀ ਮਦਦ ਕਰੇ।
ਇੱਕ ਮਿੰਟ, ਜਿਹੜਾ ਵੀ ਹੈਗਾ ਇੱਥੇ ਜਲਿਆ ਆ, ਜਿਹਦਾ ਵੀ ਗਰੀਬਾਂ ਦਾ ਜਲਿਆ ਦਸ ਪੰਦਰਾਂ ਘਰ ਹੈਗਾ, ਇਹਨਾਂ ਦਾ ਸਾਰੇ ਦੇ ਹੱਲ ਕੀਤਾ ਜਾਵੇ। ਇੱਕ ਇੱਧਰ ਦੁਕਾਨ ਹੈ, ਇੱਕ ਘਰ ਹੈਗਾ, ਇਹਨਾਂ ਦਾ ਸਾਰੇ ਹੱਲ ਕੀਤਾ ਜਾਵੇ ਸਰ। ਹੋਰ ਇਹਦਾ ਇਹਨਾਂ ਗਰੀਬਾਂ ਦਾ ਕੋਈ ਮੰਗ ਨਹੀਂ ਹੈ, ਇਹਨਾਂ ਦਾ ਹੱਲ ਕੀਤਾ ਜਾਵੇ ਬਸ।
ਹਾਂ ਜੀ।
ਮੇਰਾ ਨਾਮ ਹੈਗਾ ਸੁਨੀਤਾ ਰਾਣੀ।
ਤੇ ਤੁਸੀਂ ਉਰੇ ਆ ਰਹੇ ਹੋ, ਕੀ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗਣ ਦਾ ਕੀ ਕਾਰਨ ਆ?
ਮੇਰਾ ਵੀ ਵੀਰ ਜੀ ਘਰ ਉਰੇ ਹੀ ਹੈ। ਅਸੀਂ ਵੀ ਰਾਤ ਦੇ ਬਾਰਾਂ ਵਜੇ ਦੇ ਜਾਗਦੇ ਪਏ ਹਾਂ।
ਕੀ ਕਾਰਨ ਮੰਨਦੇ ਹੋ ਅੱਗ ਲੱਗਣ ਦੇ?
ਵੀਰ ਜੀ, ਜਿਸ ਟਾਈਮ ਤਾਂ ਅਸੀਂ ਉੱਠੇ ਹਾਂ, ਉਸ ਟਾਈਮ ਤਾਂ ਲਾਈਟਾਂ ਚੱਲਦੀਆਂ ਪਈਆਂ ਸੀਗੀਆਂ। ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾਂ ਅਸੀਂ ਇਹ ਨਹੀਂ, ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਗੀ। ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਦੇ ਵਿੱਚ ਸਾਰਾ ਕੁਝ, ਭਾਂਡਾ ਠੀਕਰ ਸਭ ਕੁਝ ਫੂਕ ਕੇ ਸੁਆਹ ਹੋ ਗਿਆ ਵਾ।
ਤੇ ਕੀ- ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਈਮ ਤਨ ਦੇ ਕੱਪੜੇ ਹੀ ਨੇ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਸਿਰਫ ਤਨ ਤੇ ਉੱਪਰ ਕੱਪੜੇ ਪਾਏ ਆ, ਕਿਉਂਕਿ ਹੁਣ ਠੰਡ ਦਾ ਟਾਈਮ ਆ, ਬਹੁਤ ਔਖਾ ਵਾ। ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਹਰੇ ਕੱਟ ਲਈ ਹੈ, ਪਰ ਹੁਣ ਸ਼ਾਮ ਨੂੰ ਜਿੱਦਾਂ ਸ਼ਾਮ ਪੈਣੀ ਆ।
ਮੈਂ ਪਵਿੱਤਰ ਸਿੰਘ ਹੈ ਜੀ, ਐਸਐਚਓ ਮਾਛੀਵਾੜਾ ਸਾਹਿਬ ਨਾਦ। ਅਸੀਂ ਰਾਤ ਦੇ ਹੀ ਇੱਥੇ ਆ ਜੀ ਤੇ ਸਾਢੇ ਕੁ ਬਾਰਾਂ ਇੱਕ ਵਜੇ ਦੀ ਗੱਲ ਆ ਜੀ, ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਝੁੱਗੀਆਂ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ। ਹੋਰ ਮੱਝਾਂ ਸੀ ਇੱਥੇ ਇਹਨਾਂ ਦੇ, ਡੰਗਰ ਪਸ਼ੂ ਸੀ, ਜਿੰਨਾ ਹੋ ਸਕਿਆ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਛ ਚਾਰ ਬੱਕਰੀਆਂ, ਇੱਕ ਗਊ ਤੇ ਕੁਛ ਇਹਨਾਂ ਦਾ ਘਰੇਲੂ ਸਮਾਨ। ਉਸ ਪੰਦਰਾਂ ਸੋਲਾਂ ਝੁੱਗੀਆਂ ਨੇ ਜੀ ਜਿਹੜੀਆਂ ਜਲ ਗਈਆਂ, ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਹੀ ਜਲ ਗਿਆ ਜੀ।
ਕਿੰਨੇ ਕੁ ਪਰਿਵਾਰ ਰਹਿੰਦੇ ਸੀ ਉਰੇ?
ਸੋਲਾਂ ਪਰਿਵਾਰ ਨੇ ਜੀ ਉਸ ਇੱਥੇ ਜੀ।
ਤੇ ਨੁਕਸਾਨ ਇਹਨਾਂ ਦਾ ਕਿੰਨਾ ਕੁ?
ਨੁਕਸਾਨ ਘਰੇਲੂ ਦਾ ਸਮਾਨ ਸਾਰਾ ਹੀ ਹੋ ਗਿਆ ਜੀ ਨਾ ਨੁਕਸਾਨ ਤਾਂ।
ਤੇ ਇੱਕ ਸਨੀ ਦੇ ਨਾਮ ਦੇ ਕਿਸੇ ਸ਼ਖਸ ਤੇ ਇਲਜ਼ਾਮ ਲਾ ਰਹੇ ਨੇ, ਕਿਵੇਂ ਦੇਖਦੇ ਹੋ ਜੀ ਤੁਸੀਂ ਉਹਨੂੰ?
ਦੇਖੋ ਜੀ, ਜੇ ਇਹ ਸਾਨੂੰ ਜੋ ਨੋਟਿਸ ਲੈਣਗੇ, ਉਹਦੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।